ਰਾਜਨ ਹਸਪਤਾਲ ਕੋਟਕਪੂਰਾ ਵਿਖੇ ਨੈਫਰੋਲੋਜੀ ਸੈਂਟਰ ਦਾ ਉਦਘਾਟਨ ਸਿਵਲ ਸਰਜਨ ਫਰੀਦਕੋਟ ਡਾਕਟਰ ਚੰਦਰ ਸ਼ੇਖਰ ਕੱਕੜ ਵੱਲੋਂ ਕੀਤਾ ਗਿਆ। ਡਾਕਟਰ ਕੱਕੜ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸੈਂਟਰ ਗੁਰਦਿਆਂ ਦੇ ਮਰੀਜ਼ਾਂ ਦੇ ਲਈ ਲਾਭਕਾਰੀ ਸਾਬਿਤ ਹੋਵੇਗਾ। ਮਾਲਵਾ ਖੇਤਰ ਵਿੱਚ ਇਸ ਦੀ ਬਹੁਤ ਲੋੜ ਸੀ। ਇਹ ਸੈਂਟਰ ਆਯੁਸ਼ਮਨ ਭਾਰਤ ਦੇ ਅੰਦਰ ਰਜਿਸਟਰਡ ਵੀ ਹੈ, ਜਿਸ ਨਾਲ ਗਰੀਬਾਂ ਨੂੰ ਫਰੀ ਇਲਾਜ ਮਿਲ ਸਕੇਗਾ। ਡਾਕਟਰ ਕੱਕੜ ਨੇ ਇਸ ਮੌਕੇ ਡਾਕਟਰ ਰਾਜਨ ਸਿੰਗਲਾ ਨੂੰ ਵਧਾਈ ਵੀ ਦਿੱਤੀ। ਇਸ ਮੌਕੇ ਡਾਕਟਰ ਸਪਨਾ ਸਿਸੋਦੀਆ ਨੇ ਪ੍ਰੈਸ ਨੂੰ ਦੱਸਿਆ ਕਿ ਗੁਰਦੇ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਸੰਬੰਧਿਤ ਮਰੀਜ਼ਾਂ ਦਾ ਇਲਾਜ ਇੱਥੇ ਕੀਤਾ ਜਾਵੇਗਾ। ਡਾਕਟਰ ਰਾਜਨ ਸਿੰਗਲਾ ਨੇ ਦੱਸਿਆ ਕਿ ਗੁਰਦੇ ਦੀਆਂ ਪੱਥਰੀਆਂ ਦੇ ਆਪਰੇਸ਼ਨ ਵੀ ਆਯੁਸ਼ਮਨ ਭਾਰਤ ਦੇ ਤਹਿਤ ਫਰੀ ਕੀਤਾ ਜਾਵੇਗਾ। Kapoor patrika ਦੇ ਲਈ ਕੋਟਕਪੂਰਾ ਤੋਂ ਜਰੀਨ ਖਾਨ ਦੀ ਰਿਪੋਰਟ।
ਬੇਸਿਕਲੀ ਇੱਕ ਨੈਫਰੋਲੋਜੀ ਸੈਂਟਰ ਹੈ ਜੀ। ਡਾਇਲਸਿਸ ਸੈਂਟਰ ਤੇ ਨੈਫਰੋਲੋਜੀ ਸੈਂਟਰ 'ਚ ਫਰਕ ਹੈ। ਡਾਇਲਸਿਸ ਸੈਂਟਰ 'ਚ ਤਾਂ ਸਿੰਪਲ ਡਾਇਲਸਿਸ ਕਰਦੇ ਆ, ਪਰ ਇਸ ਸੈਂਟਰ ਦੇ ਵਿੱਚ ਜਿੰਨੇ ਵੀ ਕਿਡਨੀ ਦੇ ਪੇਸ਼ੈਂਟਸ ਹੈ, ਉਹ ਜਿਹੜੀਆਂ ਮਲਟੀਪਲ ਪ੍ਰੋਬਲਮਸ ਹੁੰਦੀਆਂ, ਕੋਈ ਮੰਨ ਲਓ ਕਿਸੇ ਦੀ ਅਕਿਊਟ ਰੀਨਲ ਫੇਲੀਅਰ ਹੈ, ਕਿਸੇ ਨੂੰ ਕ੍ਰੋਨਿਕ ਰੀਨਲ ਫੇਲੀਅਰਸ ਹੈ, ਉਹਨਾਂ ਦੇ ਅਗਾਂਹ ਉਹਨਾਂ ਨੂੰ ਟੈਸਟ ਕਰਨੀ, ਬਾਇਓਪਸੀ ਕਰਨੀ ਹੈ ਕਿਡਨੀ ਦੀ, ਕੋਈ ਕਿਸੇ ਵੇਲੇ ਇਹਨਾਂ ਦੇ ਅੰਦਰ ਜਿਹੜੇ ਸਟੰਟ ਪੈਂਦੇ ਆ ਜਾਂ ਇਸ ਤਰ੍ਹਾਂ ਦੀ ਹੈਗੀ ਹੈ, ਕੋਈ ਰੀਨਲ ਆਰਟਰੀ ਹਾਈਪਰਟੈਂਸ਼ਨ ਚ ਸਟੈਨੋਸਿਸ ਹੋ ਜਾਂਦਾ, ਬਲੱਡ ਪ੍ਰੈਸ਼ਰ ਵੱਧਦਾ, ਉਹਦੇ ਲਈ ਸਟੰਟਿੰਗ ਕਰਨਾ ਹੈ। ਇਸ ਦੇ ਨੂੰ ਆਇਡੈਂਟੀਫਾਈ ਕਰਨ ਲਈ ਇਹ ਸੈਂਟਰ ਹੈ, ਨੈਫਰੋਲੋਜੀ ਸੈਂਟਰ। ਇਹ ਸਾਡੇ ਮਾਲਵੇ ਦੇ ਵਿੱਚ ਇਹਦੀ ਬੜੀ ਜ਼ਰੂਰਤ ਸੀਗੀ, ਕਿਉਂਕਿ ਇਸ ਏਰੀਆ ਦੇ ਵਿੱਚ ਕਿਡਨੀ ਦੇ ਪੇਸ਼ੈਂਟਸ ਬਹੁਤ ਜ਼ਿਆਦਾ ਹੈ। ਬੇਸਿਕਲੀ ਇਸ ਪੇਸ਼ੈਂਟ ਦੇ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਪੁਰਾਣੇ ਵੇਲੇ 'ਚ ਜਿਹੜੀਆਂ ਦਰਦ ਦੀਆਂ ਦਵਾਈਆਂ ਨਸੇਡਸ ਦੀ ਓਵਰ ਯੂਜ਼ ਕਰਕੇ ਔਰ ਇੱਥੇ ਡਾਇਬਟੀਜ਼ ਤੇ ਹਾਈਪਰਟੈਂਸ਼ਨ ਦੀ ਪ੍ਰੈਵਲੈਂਸ ਜ਼ਿਆਦਾ ਹੋਣ ਕਰਕੇ ਇਸ ਏਰੀਆ ਦੇ ਵਿੱਚ ਜਿਹੜੇ ਹੈਗੇ ਆ ਰੀਨਲ ਕਿਡਨੀ ਦੇ ਮਰੀਜ਼ ਬਹੁਤ ਜ਼ਿਆਦਾ ਹੈ। ਤਾਂ ਇਹ ਸਾਡੇ ਲਈ ਬਹੁਤ ਅੱਛੀ ਹੈਗੀ ਹੈ ਮੋਡੈਲਿਟੀ ਵੀ ਇਹ ਸਾਡੇ ਏਰੀਆ ਦੇ ਵਿੱਚ ਇੱਕ ਨੈਫਰੋਲੋਜੀ ਦਾ ਸਪੈਸ਼ਲਿਸਟ ਆਇਆ ਹੈ ਔਰ ਉਹਨਾਂ ਨੇ ਇੱਕ ਅੱਛੀ ਕੁਆਲਿਟੀ ਦਾ ਇੱਥੇ ਜਿਹੜਾ ਅੱਜ ਇੱਕ ਸੈਂਟਰ ਸ਼ੁਰੂ ਕਰਨ ਜਾ ਰਹੇ ਹੈ। ਅਸੀਂ ਇਹਨਾਂ ਨੂੰ ਬੜੀ ਇਸ ਤਰ੍ਹਾਂ ਵਧਾਈ ਵੀ ਦਿੰਦੇ ਹਾਂ। ਔਰ ਸਭ ਤੋਂ ਜੋ ਇਹ ਇਸ 'ਚ ਅਹਿਮ ਪਹਿਲੂ ਹੈ ਵੀ ਇਹ ਸੈਂਟਰ ਆਯੁਸ਼ਮਾਨ ਭਾਰਤ ਦੇ ਵਿੱਚ ਰਜਿਸਟਰਡ ਹੈ, ਜਿੱਥੇ ਗਰੀਬ ਮਰੀਜ਼ਾਂ ਨੂੰ ਫ੍ਰੀ ਇਲਾਜ ਮਿਲੇਗਾ। ਇਸ ਕਰਕੇ ਇਹ ਹੋਰ ਵੀ ਇੱਕ ਵਾਧਾ ਹੈ ਸਾਡੇ ਲਈ, ਕਿਉਂਕਿ ਮਰੀਜ਼ਾਂ ਨੂੰ ਫ੍ਰੀ ਇਲਾਜ ਮਿਲੇਗਾ, ਮਰੀਜ਼ ਨੂੰ ਬਾਹਰ ਨਹੀਂ ਜਾਣਾ ਪਏਗਾ ਔਰ ਡਾਇਲਸਿਸ ਦੇ ਪੇਸ਼ੈਂਟ ਨੂੰ ਵਾਰ-ਵਾਰ ਕਰਾਉਣਾ ਪੈਂਦਾ ਹੈ, ਉਸ ਲਈ ਇਸ ਏਰੀਆ ਦੀ ਜਨਤਾ ਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਹੋਵੇਗਾ। ਇਸ ਲਈ ਅਸੀਂ ਡਾਕਟਰ ਰਾਜਨ ਨੂੰ ਤੇ ਇਹਨਾਂ ਦੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ।
ਨੈਕਸਟ।
ਜੀ।
ਆਪ ਪਹਿਲਾਂ ਆਪਦਾ ਨਾਮ ਬੋਲਣਾ ਜੀ ਮੈਂ।
ਮੇਰਾ ਨਾਮ ਡਾਕਟਰ ਸਪਨਾ ਸਿਸੋਦੀਆ ਹੈ ਤੇ ਅਸੀਂ ਇੱਥੇ ਡਾਕਟਰ ਰਾਜਨ ਦੀ ਗਾਈਡੈਂਸ ਦੇ ਅੰਦਰ ਨਵਾਂ ਸੈਂਟਰ, ਨੈਫਰੋਲੋਜੀ ਸੈਂਟਰ ਸ਼ੁਰੂ ਕੀਤਾ ਹੈਗਾ, ਜਿਹਦੇ ਵਿੱਚ ਗੁਰਦੇ ਦੇ ਨਾਲ ਜੋ ਵੀ ਰਿਲੇਟਡ ਬਿਮਾਰੀਆਂ ਨੇ, ਚਾਹੇ ਉਹ ਨਵੀਂ ਬਿਮਾਰੀ ਹੋਈ ਹੈ, ਚਾਹੇ ਪੁਰਾਣੀ ਬਿਮਾਰੀ ਹੈ, ਬਲੱਡ ਪ੍ਰੈਸ਼ਰ ਕਰਕੇ, ਸ਼ੂਗਰ ਕਰਕੇ, ਗੁਰਦਿਆਂ 'ਚ ਪੱਥਰੀਆਂ ਕਰਕੇ, ਜੋ ਵੀ ਕਿਸੇ ਕਾਰਨ ਕਰਕੇ ਗੁਰਦੇ ਦੀ ਦਿੱਕਤ ਆਈ ਹੈ, ਉਹ ਵਾਲੀਆਂ ਗੁਰਦਿਆਂ ਗੁਰਦਿਆਂ ਦੀ ਸਾਰੀਆਂ ਦਿੱਕਤਾਂ ਦੀ ਸੰਭਾਲ, ਉਹਨਾਂ ਦੀ ਮੈਨੇਜਮੈਂਟ, ਉਹਨਾਂ ਦੀ ਟਰੀਟਮੈਂਟ, ਉਹ ਸਾਰਾ ਕੁਝ ਅਸੀਂ ਕਵਰ ਕਰਾਂਗੇ। ਤੇ ਜਿਹੜਾ ਡਾਇਲਿਸਿਸ ਹੈਗਾ ਆ, ਉਹ ਅਸੀਂ ਆਯੁਸ਼ਮਾਨ ਦੇ ਅੰਦਰ ਟ੍ਰੀਟਮੈਂਟ ਦੇਵਾਂਗੇ ਵਧੀਆ।
ਇੱਕ ਤੁਸੀਂ ਕਹਿਣਾ twenty four into seven.
ਰਾਜਨ ਹਸਪੀਟਲ ਅਤੇ ਹਾਰਟ ਸੈਂਟਰ ਦੇ ਵਿੱਚ ਜੋ ਨੈਫਰੋਲੋਜੀ ਸੈਂਟਰ ਖੋਲ੍ਹਿਆ ਗਿਆ ਹੈ, ਇਸ ਲਈ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਇਲਾਕਿਆਂ ਵਾਸੀਆਂ ਨੂੰ ਸਮਰਪਿਤ ਕਰਦਾ ਹਾਂ ਅਤੇ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਇੱਥੇ ਡਾਇਲਸਿਸ ਰਾਊਂਡ the clock ਹੋਏਗਾ ਅਤੇ ਨਾਲ ਹੀ ਅ, ਜੋ ਆਯੁਸ਼ਮਾਨ ਸਕੀਮ ਦੇ ਅੰਡਰ ਇਹ ਡਾਇਲਸਿਸ ਕੀਤਾ ਜਾਵੇਗਾ। ਇਸ ਤੋਂ ਇਲਾਵਾ ਜੋ ਕੋਈ ਪੱਥਰੀ ਦੇ, ਗੁਰਦਿਆਂ ਦੀ ਪੱਥਰੀ ਵਗੈਰਾ ਦੇ ਮਰੀਜ਼ ਹੋਣਗੇ, ਉਹਨਾਂ ਦਾ ਆਪਰੇਸ਼ਨ ਵੀ ਆਯੁਸ਼ਮਾਨ ਦੇ ਅੰਡਰ ਕੀਤਾ ਜਾਊਗਾ। ਤਾਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਡਾਇਲਸਿਸ ਸਮਰਪਿਤ ਕਰਦੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।